ਅੱਛਾ ਬਾਈ।
ਮੇਰੀ ਘਰ ਵਾਲੀ ਹੈਂਡੀਕੈਪਟ ਹੈ, ਸਾਰਿਆਂ ਨਾਲੋਂ ਵੱਧ ਸਪੋਰਟ ਮੈਨੂੰ ਉਹਦੀ ਹੈ।
ਠੀਕ ਹੈ ਬਾਈ।
ਹਾਂ, ਉਹ ਕਹਿੰਦੀ ਵੀ ਚੱਕ ਦੇ ਫੱਟੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਮ ਸੇ ਕਮ ਅਸੀਂ ਨੇ ਵੀਹ ਲੱਖ ਰੁਪਇਆ ਲਾਇਆ ਬਾਈ, ਵੀਹ ਲੱਖ ਰੁਪਇਆ, ਵੀਹ ਲੱਖ 'ਚ ਪੰਜ ਲੱਖ ਰੁਪਇਆ ਅਸੀਂ ਐਕਸਟਰਾ ਦੇ ਚੁੱਕੇ।
ਹੂੰ ਹੂੰ ਅੱਛਾ,
ਠੀਕ ਹੈ ਜੀ।
ਹਾਂ, ਉਹ ਮੁੰਡੇ ਦੀ ਆਪਾਂ ਨੂੰ ਫੁੱਲ ਸਪੋਰਟ ਹੈ ਬਾਈ।
ਲਾਡੀ ਦੀ ਫੁੱਲ ਸਪੋਰਟ ਹੈ। ਤੇ ਹੁਣ ਇਹ ਵੀਡੀਓ ਸ਼ੇਅਰ ਹੋ ਕੇ ਕੈਨੇਡਾ ਵਾਲੇ ਬਾਈ ਕੋਲੇ ਪਹੁੰਚੇ।
ਹਾਂਜੀ ਹਾਂ, ਬਹੁਤ ਜ਼ਿਆਦਾ। ਹਾਂਜੀ ਹਾਂ ਹਾਂ ਬਾਈ, ਉਹਦਾ ਜਾਗਦਾ ਬੈਠਿਆ ਹੋਣਾ ਬਾਈ ਯਾਰ, ਦੇਖਣ ਲੱਗ ਰਿਹਾ ਹੋਣਾ।
ਠੀਕ ਹੈ, ਤੇ ਹੁਣ ਬਾਈ ਬੀਟਲ ਨਸਲ ਦੇ ਵਿੱਚ ਖੀਰਿਆਂ ਦੇ ਵਿੱਚ ਮੁਕਾਬਲਾ ਜਿਹੜਾ ਹੋਇਆ ਸੀਗਾ, ਚੈਂਪੀਅਨ ਜਿਹੜਾ ਬਣਿਆਗਾ ਬੱਕਰਾ ਉਹ ਇਹ ਬਣਿਆਗਾ ਬਾਈ। ਪੂਰੀ ਜਾਣਕਾਰੀ ਸਾਂਝੀ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਬਾਈ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਬਾਈ ਜੀ।
ਕੀ ਨਾਮ ਬਾਈ ਦਾ?
ਬਾਈ ਹਰਦੀਪ ਸਿੰਘ ਦੀਪਾ ਬਾਈ, ਦੇਲਾ ਸੀਆਂ ਬਾਈ,
ਪਿੰਡ ਵੀਰੇ
ਕਿਹੜਾ ਜ਼ਿਲ੍ਹਾ ਪੈ ਜਾਂਦਾ ਬਾਈ ਜੀ?
ਕਿਹੜਾ ਜ਼ਿਲ੍ਹਾ ਪੈ ਜਾਂਦਾ?
ਇਹ ਸੰਗਰੂਰ ਬਾਈ।
ਸੰਗਰੂਰ।
ਹਾਂਜੀ, ਇਹ ਬਾਈ ਮੂਨਕ ਕੋਲੇ ਰਹਿ ਗਿਆ, ਹਰਿਆਣੇ ਦੇ ਬਾਰਡਰ 'ਤੇ ਆ ਗਿਆ ਲਾ ਲਓ।
ਕਿੱਥੇ ਜੇ ਰਹਿ ਗਿਆ ਬਾਈ ਪਿੰਡ ਇਹ? ਗੁਲਜ਼ਾਰੀ ਦਾ ਏਰੀਆ ਕਹਿੰਦੇ ਬਾਈ।
ਹਾਂਜੀ ਹਾਂ,
ਤੇ ਬਾਈ ਜੀ ਕਿੰਨੀ ਉਮਰ ਆਪਣੇ ਇਸ ਬੱਕਰੇ ਦੀ?
ਇਹਦੀ ਬਾਈ ਨੌ ਕੁ ਮਹੀਨੇ ਤਕਰੀਬਨ ਉਮਰ ਹੈ ਬਾਈ।
ਨੌ ਮਹੀਨੇ ਉਮਰ ਹੈ। ਤੇ ਪਹਿਲੀਆਂ ਤੋਂ ਲੈ ਕੇ ਜੱਜਾਂ ਦੀ ਨਿਗਾਹ ਟਿਕੀ ਹੋਈ ਸੀ ਤੇ ਸਾਰੇ ਭਰਾਵਾਂ ਦੀ, ਜਿੰਨੇ ਬੱਕਰੀ ਪ੍ਰੇਮੀ ਸੀ ਹਨਾ।
ਹਾਂਜੀ ਹਾਂ ਬਾਈ।
ਤੁਹਾਨੂੰ ਕਿਹੜੀ ਖਾਸੀਅਤ ਲੱਗੀ ਬਈ ਆਪ ਨੂੰ ਵੀ ਸਾਡਾ ਬੱਕਰਾ ਪਹਿਲੇ ਨੰਬਰ ਤੇ ਆਇਆ?
ਬਾਈ ਸਾਡੇ ਕੋਲੇ ਤਕਰੀਬਨ ਲਾ ਲਓ ਵੀ ਤੀਹ ਕੁ ਜਾਨਵਰ ਨੇ ਘਰੇ ਸਾਡੇ ਕੋਲੇ, ਇਹਦੇ ਨਾਲ ਦੇ ਛੇ ਸੱਤ ਬੱਚੇ ਨੇ ਖੀਰੇ।
ਠੀਕ ਆ ਬਾਈ। ਠੀਕ ਆ ਬਾਈ।
ਸਾਨੂੰ ਇਹ ਸਾਰਿਆਂ ਚੋਂ ਟੌਪ ਸੀ ਬੱਚਾ ਇਹ ਬਾਈ।
ਅੱਛਾ ਬਾਈ।
ਹਾਂ, ਬੱਚੇ ਸਾਡੇ ਕੋਲੇ ਤਕਰੀਬਨ ਸਾਰੇ ਟੌਪ ਨੇ, ਪਰ ਇਹ ਸਾਰਿਆਂ ਨਾਲੋਂ ਟੌਪ ਸੀ, ਟੌਪ ਕਰਕੇ ਅਸੀਂ ਇਹਨੂੰ ਲੈ ਕੇ ਆਏ ਹਾਂ।
ਕਿਹੜੀਆਂ ਕਿਹੜੀਆਂ ਤੁਹਾਨੂੰ ਮੇਨ ਖਾਸੀਅਤ ਕਿਹੜੀ ਲੱਗੀ ਬਾਈ ਇਹਦੇ ਚ ਉਹਨਾਂ ਨਾਲ?
ਇਹ ਬਾਈ ਐ ਲਾ ਲਓ ਇਹਦੀ ਸਿੰਗੀ, ਨੱਕ ਨਕੌੜਾ, ਉੱਚਾ ਮੱਥਾ ਬਾਈ, ਇਹਦੀ ਅੱਖ ਬਾਹਰ ਨੂੰ, ਕੰਨ ਇਹਦੇ ਬਾਈ ਚੌੜੇ ਦੇ, ਹੱਡ ਪੈਰ ਬਹੁਤ ਮੋਟੇ ਨੇ ਬਾਈ ਇਹਦੇ, ਟੈਸਟੀਕਲ ਬਹੁਤ ਹੈਵੀ ਮੋਟੇ ਟੈਸਟੀਕਲਾਂ ਦਾ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਬਾ
ਤੇ ਪਹਿਲਾਂ ਵੀ ਕਦੇ ਮੇਲਿਆਂ ਦੇ ਵਿੱਚ ਗਏ ਹੋ ਜੀ?
ਨਾ ਬਾਈ ਜੀ, ਅਸੀਂ ਪਹਿਲੀ ਵਾਰ ਗਏ ਹਾਂ।
ਪਹਿਲੇ ਵੀ ਵਾਰੀ ਆਏ ਮੇਲੇ ਦੇ ਵਿੱਚ?
ਹਾਂ, ਪਹਿਲੀ ਵਾਰੀ ਆਏ ਅਸੀਂ ਨੇ ਬਾਈ।
ਤੇ ਪਹਿਲੀ ਵਾਰੀ ਫਿਰ ਚੈਂਪੀਅਨ ਬਣ ਗਏ।
ਅਸੀਂ ਮੁੱਲਾਪੁਰ ਜਾਣਾ ਸੀ, ਮੇਰੇ ਨਾਲ ਪਾਰਟਨਰਸ਼ਿਪ 'ਚ ਮੁੰਡਾ ਕੈਨੇਡਾ ਬੈਠਾ ਆ ਉਹ, ਤੇ ਉਹਨੇ ਬਹੁਤ ਜ਼ੋਰ ਲਾਇਆ ਸਾਨੂੰ। ਉੱਥੇ ਇਹ 'ਚ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ, ਇਹਨੂੰ ਬੁਖਾਰ ਦਾ ਸ਼ਿਕਾਇਤ ਜੀ ਹੋ ਗਈ, ਠੰਡ ਦੀ ਹੋ ਗਈ, ਫਿਰ ਅਸੀਂ ਤਾਂ ਕਰਕੇ ਜਾ ਹੀ ਨਹੀਂ ਗਿਆ ਉੱਥੇ ਬਾਈ।
ਹੂੰ
ਤੇ ਬਾਈ ਜਿਵੇਂ ਤੁਸੀਂ ਦੱਸਿਆ ਵੀ ਸੱਤ ਸਾਡੇ ਕੋਲੇ ਬੱਕਰੇ ਆ ਹਨਾ, ਕੁੱਲ ਕਿੰਨੇ ਜਾਨਵਰ ਆ ਤੁਹਾਡੇ ਕੋਲੇ?
ਹਾਂਜੀ ਹਾਂ, ਸਾਡੇ ਕੋਲੇ ਤੀਹ ਕੁ ਜਾਨਵਰ ਨੇ ਬਾਈ।
ਤੀਹ ਜਾਨਵਰ ਨੇ।
ਹਾਂਜੀ ਹਾਂ,
ਹੁਣ ਇੱਥੇ ਤੁਸੀਂ ਕਿੰਨੇ ਜਾਨਵਰ ਲੈ ਕੇ ਆਏ ਹੋਗੇ?
ਇੱਥੇ ਬਾਈ ਅਸੀਂ ਤਿੰਨ ਚਾਰ ਜਾਨਵਰ ਲੈ ਕੇ ਆਏ ਸੀ, ਉਹ ਦਿਖਾਉਣ ਵਾਸਤੇ ਲੈ ਕੇ ਆਏ ਸੀ ਬਾਈ।
ਠੀਕ ਆ ਬਾਈ।
ਹਾਂਜੀ ਹਾਂ, ਬਾਕੀ
ਕਿੰਨੇ ਚਿਰ ਤੋਂ ਆਪਾਂ ਬਰੀਡ ਤੇ ਕੰਮ ਕਰ ਰਹੇ ਹਾਂ?
ਸਾਨੂੰ ਬਾਈ ਹੋ ਫਿਰਦਿਆਂ ਨੂੰ ਸਾਨੂੰ ਦੋ ਤਿੰਨ ਸਾਲ ਹੋ ਗਏ ਇਹ ਕੰਮ ਤੇ, ਪਰ ਸਟਾਰਟਿੰਗ ਸਾਲ ਕਦੋਂ ਕਰੀਏ ਬਾਈ ਯਾਰ, ਇਹ ਸਾਲ ਕਦੋਂ ਹੀ ਕਰੀਏ।
ਹੂੰ ਸਾਲ ਕਦੋਂ ਕਰੀ ਹੈ?
ਤੇ ਬਾਈ ਇਹ ਆਪਾਂ ਮੁੱਲ ਲਿਆ ਸੀ ਜਾਂ ਘਰ ਦਾ?
ਇਹ ਬਾਈ ਬੱਕਰੀ ਲੈਤੀ ਸੀ ਯਾਰ, ਇਹ ਬੱਕਰੀ ਵੀ ਲੈਤੀ ਸੀ, ਇਹ ਬੱਕਰਾ ਵੀ ਲੈਤੇ ਸੀ, ਉਹਨਾਂ ਬੰਦਿਆਂ ਕੋਲੋਂ ਇਕੱਠੀ ਮਾਲ ਲੈਤਾ ਸੀ ਇਹ, ਇਸੇ ਬੱਕਰੇ ਤੋਂ ਲੱਗੀ ਹੋਈ ਸੀ ਉਹ ਬੱਕਰੀ
ਕਿੰਨੇ ਰੁਪਈਆਂ ਦੀ? ਠੀਕ ਆ। ਤੇ
ਬਲੱਡ ਲਾਈਨ ਦਾ ਪਤਾ ਕੁਛ, ਕਿਹੜੀ ਬਲੱਡ ਲਾਈਨ
ਬਾਈ, ਇਸੇ ਬੱਕਰੇ ਦੀ ਬਲੱਡ ਲਾਈਨ ਹੈ। ਦੇਖੋ ਪਿੱਛੇ ਸਾਨੂੰ ਕੋਈ ਪਤਾ ਨਹੀਂ, ਉਹ ਤੈਨੂੰ ਸੋਨੂੰ ਕਹਿਦਾ ਮੈਂ। ਜੀ ਹਾਂ ਬਾਈ,
ਆਹ ਬੱਕਰਾ ਜਿਹੜਾ।
ਤੇ ਕਿਵੇਂ ਜੇ ਲੱਗਦਾ ਫਿਰ?
ਬਾਈ ਬਹੁਤ ਜ਼ਿਆਦਾ ਖੁਸ਼ੀ ਲੱਗਦੀ ਹੈ। ਬਾਕੀ ਸਾਡੇ ਪਿੰਡਾਂ ਕਿਹੜੀ ਦੀ ਬੱਕਰੀ ਨੂੰ ਬਹੁਤ ਜ਼ਿਆਦਾ ਘੱਟ ਰੱਖਦੇ ਨੇ।
ਹੂੰ
ਠੀਕ ਆ ਬਾਈ।
ਜਦੋਂ ਅਸੀਂ ਟਾਹਣੀਆਂ ਤੋੜ ਕੇ ਲਿਆਉਂਦੇ ਹਾਂ ਟਾਹਣੀਆਂ, ਲੋਕ ਟੀਚਰਾਂ ਕਰਦੇ ਨੇ ਵੀ ਇਹ ਕਿਹੜਾ ਕੰਮ ਛੇੜ ਗਏ ਤੁਸੀਂ ਨੇ ਬਾਈ। ਕੱਲ੍ਹ ਦੀ ਵੀ ਗੱਲ ਹੈ ਯਾਰ, ਅਸੀਂ ਕੱਲ੍ਹ ਟਾਹਣੀਆਂ ਤੋੜਨ ਲੱਗ ਗਏ, ਐਂ ਕਹਿੰਦਾ ਯਾਰ ਪੈਸਾ ਪੈਸਾ ਕਰੀ ਜਾਂਦੇ ਹੋ ਸਾਰਾ ਦਿਨ। ਸਾਡਾ ਤਕਰੀਬਨ ਸਾਡਾ ਸਾਰਾ ਪਰਿਵਾਰ ਗੁਰਸਿੱਖ ਹੈਗਾ, ਪਰਿਵਾਰ ਦੀ ਵੀ ਸਾਨੂੰ ਸਪੋਰਟ ਨਹੀਂ ਹੈਗੀ ਬਾਈ ਜੀ।
ਅੱਛਾ ਬਾਈ।
ਮੇਰੀ ਘਰ ਵਾਲੀ ਹੈਂਡੀਕੈਪਟ ਹੈ, ਸਾਰਿਆਂ ਨਾਲੋਂ ਵੱਧ ਸਪੋਰਟ ਮੈਨੂੰ ਉਹਦੀ ਹੈ।
ਠੀਕ ਆ ਬਾਈ।
ਹਾਂ, ਉਹ ਕਹਿੰਦੀ ਵੀ ਚੱਕ ਦੇ ਫੱਟੇ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਬੱਚਿਆਂ ਦਾ ਇੰਟਰਸਟ ਹੈਗਾ ਗਾਹਾਂ ਨਾਲ ਲੱਗਦੇ ਹੈਗੇ?
ਬੱਚੇ ਛੋਟੇ
ਛੋਟੇ ਬੱਚੇ ਲੱਗੀ ਜਾਂਦੇ ਨੇ ਬਾਈ, ਜਾਂ ਜਿਆਦੇ ਵਾਈਫ ਦੀ ਯਾਰ ਉਹ ਹੈ ਸਪੋਰਟ ਹੈ, ਹੋਰ ਕਿਸੇ ਪਰਿਵਾਰ ਦੀ ਇੰਨੀ ਕੋਈ ਸਪੋਰਟ ਨਹੀਂ ਹੈਗੀ ਯਾਰ ਬਾਈ, ਤੈਨੂੰ ਸਹੀ ਗੱਲ ਦੱਸਦਾ,
ਠੀਕ ਹੈ ਜੀ, ਠੀਕ ਹੈ ਬਾਈ।
ਜਿਵੇਂ ਤੁਸੀਂ ਦੱਸਦੇ ਹੋ ਵੀ ਪਿੰਡ ਵਾਲੇ ਝੇਡਾਂ ਕਰਦੇ ਸੀ ਬਾਈ, ਮੈਨੂੰ ਮੈਨੂੰ
ਸਹੀ ਮਨ ਦੀ ਗੱਲ ਹੈ ਬਾਈ। ਬਾਹਣੀਆਂ ਜ਼ਿਆਦੇ ਨਜਾਇਜ਼ ਜੀ
ਸਾਡਾ ਕੰਮ
ਐਂ ਲੱਗਦਾ ਵੀ ਦੋ ਕੁ ਸਾਲਾਂ ਨੂੰ ਸਾਰਾ ਪਿੰਡ ਬੱਕਰੀਆਂ ਤੇ ਨਾ ਹੋ ਜੇ।
ਬਾਈ।
ਕੋਈ ਪਤਾ ਨਹੀਂ ਸਾਡਾ ਚੰਗਾ
ਦੇਖੋ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ, ਸਪੋਰਟ ਕਰਾਂਗੇ ਆਪਾਂ ਜਿੰਨੀ,
ਤੇ ਫਿਰ ਇੰਨੀ ਖੁਸ਼ੀ ਹੋਈ ਆ ਕਹਿੰਦੇ ਵੀ ਹਨਾ, ਤੇ ਫੋਨ ਲਾ ਕੇ ਦੱਸਦਾ ਕਿਸੇ ਨੂੰ ਵੀ ਅਸੀਂ ਚੈਂਪੀਅਨ ਬਣ ਗਏ?
ਬਹੁਤ ਹੀ ਜ਼ਿਆਦਾ ਬਾਈ। ਬਾਕੀ ਬਾਈ ਹਲੇ ਤਾਂ ਦੇਖੋ
ਦੇਖਣ ਲੱਗ ਰਹੀ ਸਾਰਾ, ਅਸੀਂ ਲਾਈਵ
ਹੈਂ ਜੀ?
ਫੋਨ ਆਉਣੀ ਲੱਗ ਰਿਹਾ ਇੱਕ ਅੱਧੇ ਬੰਦੇ ਦਾ, ਬਾਕੀ ਹਲੇ ਇੰਨੀ ਜ਼ਿਆਦਾ ਗੱਲ ਨਹੀਂ ਹੋਈ ਬਾਈ ਯਾਰ।
ਚਲਾ ਤਾ ਦੱਸ ਲੂਚੀ ਦਾਣੇ ਦੇ ਵਿੱਚ ਅਸੀਂ ਸਾਰੀ ਸਪੋਰਟ।
ਠੀਕ ਹੈ ਬਾਈ, ਠੀਕ ਹੈ
ਨਾ ਜੀ ਹਾਂ,
ਇੱਕ ਤੁਹਾਨੂੰ ਹੋਰ ਦੱਸਦਾ ਨਾ ਜੀ,
ਜੀ।
ਬਾਈ ਨੇੜੇ ਹੋ ਜਾਓ ਬਾਈ ਜੀ ਦੇ।
ਇਹ ਜਿਹੜਾ ਪਿੰਡ ਹੈ ਡੇਲਾ ਸਿੰਘਾਂ ਜੀ,
ਹਾਂਜੀ
ਇੱਥੇ ਇੱਥੇ
ਡੇਲਾ ਸਿੰਘਾਂ ਪਿੰਡ ਹੈ ਜੀ, ਇਹ ਅਕਾਲੀ ਫੂਲਾ ਸਿੰਘ ਜੀ ਦਾ ਜਨਮ
ਜੀ
ਜਨਮ ਸਥਾਨ ਹੈਗਾ ਜੀ,
ਸਥਾਨ ਹੈ ਜੀ।
ਜੀ ਜੀ ਜੀ
ਬਹੁਤ ਵੱਡਾ ਜਨਮ ਸਥਾਨ। ਅਸੀਂ ਸਵੇਰੇ ਕਹਿ ਕੇ ਤੁਰੇ ਸੀ ਬਾਬਾ ਜੀ ਖਰਚਾ ਸਾਡਾ ਇਨਾਮ ਤੇਰਾ,
ਜੀ ਠੀਕ,
ਵੀ ਇਨਾਮ ਗੁਰੂ ਘਰ ਦਾ ਹੈ, ਜੋ
ਠੀਕ ਹੈ ਜੀ।
ਸਾਡਾ
ਖਰਚੇ ਜੋ ਦੋ ਹਜ਼ਾਰ ਚਾਰ ਹਜ਼ਾਰ ਉਹ ਕੱਢ ਕੇ ਉਹ ਤੋਂ ਬਾਅਦ ਗੁਰੂ ਘਰ ਦਾ ਇਨਾਮ ਹੈ।
ਗੁਰੂ ਘਰ ਦਾ ਹੋਊਗਾ, ਸਾਡਾ
ਬਹੁਤ ਵਧੀਆ ਸੋਚ ਹੈ।
ਲੈ ਮਿੱਤਰੋ, ਅਕਾਲੀ ਫੂਲਾ ਸਿੰਘ ਦੇ
ਹਾਂਜੀ ਹਾਂ।
ਤੇ ਜੀ
ਜਨਮ ਸਥਾਨ ਦੇ ਪਿੰਡ ਦਾ ਕਹਿੰਦੇ ਇਹ ਬੱਕਰਾ ਗਾ, ਜਿਹੜਾ ਬਾਈ ਕਹਿੰਦੇ ਅੱਜ ਆਲ ਇੰਡੀਆ ਦਾ ਚੈਂਪੀਅਨ ਬਣਿਆਗਾ। ਤੇ ਬਾਈਆਂ ਨੇ ਜਿਵੇਂ ਦੱਸਿਆ ਨਾ, ਕਹਿੰਦੇ ਬਾਈ ਘਰ ਦੀ ਸਪੋਰਟ ਵੀ ਨਹੀਂ ਸੀਗੀ ਪੂਰੀ ਤੇ ਪਿੰਡ 'ਚ ਤਾਂ ਟਿੱਚਰ ਹੀ ਸੀ।
ਤੇ ਮਿੱਤਰ ਬੈਠੇ ਬਾਈ ਜੀ, ਹਾਂ ਇੱਕ ਮੈਂ ਕਹਿਣੇ ਭੁੱਲ ਗਿਆ ਸੌਰੀ, ਕੈਨੇਡਾ ਆਪਣਾ ਮਿੱਤਰ ਬੈਠਾ ਬਾਈ ਯਾਰ,
ਜੀ।
ਲਾਡੀ ਜੀ, ਲਾਡੀ
ਹਾਂ ਲਾਡੀ, ਹਾਂ ਉਹ ਮੁੰਡਾ ਘਰੋਂ ਵਾਲੋਂ ਬਾਹਲਾ ਜ਼ਿਆਦਾ ਤਗੜਾ, ਪਿੱਛੇ ਸਹਿਮਤੀ ਨਾਲ ਸਰਪੰਚ ਵੀ ਸੀ ਉਹ, ਉਹਨਾਂ ਕੋਲੇ ਸੱਠ ਸੱਤਰ ਕਿਲੋ, ਉਹ ਮੇਰੇ ਪਾਰਟਨਰਸ਼ਿਪ 'ਚ ਹੈ।
ਲਾਡੀ, ਅੱਛਾ,
ਠੀਕ ਹੈ ਜੀ।
ਹਾਂ ਉਹ ਮੁੰਡੇ ਦੀ ਆਪਾਂ ਨੂੰ ਫੁੱਲ ਸਪੋਰਟ ਹੈ ਬਾਈ।
ਲਾਡੀ ਭਾਟਣਾ ਤੋਂ
ਲਾਡੀ ਦੀ ਫੁੱਲ ਸਪੋਰਟ ਹੈ।
ਹਾਂਜੀ ਹਾਂ, ਬਹੁਤ ਜ਼ਿਆਦਾ।
ਤੇ ਹੁਣ ਇਹ ਵੀਡੀਓ ਸ਼ੇਅਰ ਹੋ ਕੇ ਕੈਨੇਡਾ ਵਾਲੇ ਬਾਈ ਕੋਲੇ ਪਹੁੰਚੇ।
ਹਾਂਜੀ ਹਾਂ ਹਾਂ ਬਾਈ, ਉਹਦਾ ਜਾਗਦਾ ਬੈਠਿਆ ਹੋਣਾ ਬਾਈ ਯਾਰ,
ਦੇਖਣ ਲੱਗ ਗਿਆ
ਠੀਕ ਹੈ, ਜੇ ਹੁਣ ਬਾਈ ਕੋਲੇ ਵੀਡੀਓ ਪਹੁੰਚੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਿੱਤਰੋ ਵੀਡੀਓ ਧਨੌਲੇ ਵਾਲੀ ਮੇਲੇ ਦੀ ਮੇਰੇ ਕੋਲੇ ਆ ਗਈ।
ਦੇਖਣ ਲੱਗ ਰਿਹਾ ਹੋਣਾ। ਹਾਂਜੀ ਹਾਂ,
ਤੇ ਨਾਲ ਹੀ ਅੱਜ ਉਹਨਾਂ ਭਰਾਵਾਂ ਨੂੰ ਵੀ ਜੇ ਕਹਿ ਦਈਏ ਨਾ, ਕੁਛ ਨਾ ਕੁਛ ਸਿੱਖਣ ਨੂੰ ਮਿਲੂ ਜਿਹੜੇ ਝੇਡਾਂ ਕਰਦੇ ਹੁੰਦੇ ਆ,
ਲਾਡੀ ਭਾਟਣਾ ਤੋਂ।
ਬਿਲਕੁਲ।
ਤੇ ਕਿਤੇ ਨਾ ਕਿਤੇ।
ਸਾਡੇ ਕਨੀ ਦਾ ਬਾਈ ਜਮੀ ਇਹਨੂੰ ਨੀਚੇ ਲਈ ਉਹ
ਤੇ
ਸਾਡਾ ਪਾਛੜਾ ਏਰੀਆ ਜੀ, ਸਾਰਿਆਂ ਨਾਲੋਂ ਪਹਿਲਾਂ ਲਹਿਰਾ ਹਲਕਾ ਹੈਗਾ, ਇਹ
ਮੰਨਿਆ ਜਾਂਦਾ ਹੈ।
ਜੀ
ਹੂੰ
ਪਾਛੜੇ ਏਰੀਆ ਦੇ ਵਿੱਚ ਆਇਆ ਸੀ। ਜੇ ਕੋਈ ਨਵਾਂ ਕੰਮ ਕਰਦਾ ਸਾਨੂੰ ਚਹੇਟੀ ਹੁੰਦੀਆਂ ਨੇ।
ਜੀ
ਕਿਵੇਂ ਜੀ ਕਿਵੇਂ?
ਇੱਧਰ ਹੋ ਚਮਕੌਰ ਪਿੱਛੇ,
ਇਹ ਸਾਡਾ ਜਿਹੜਾ ਏਰੀਆ ਸੀ ਜੀ, ਇਹ ਸ਼ੁਰੂ ਤੋਂ ਪਛੜੇ ਏਰੀਆ ਵੱਜਦਾ ਜੀ ਸਾਡਾ।
ਹੂੰ
ਇਹਦੇ ਵਿੱਚ ਕੋਈ ਜੇ ਕੋਈ ਨਵਾਂ ਹੁਣ ਅਸੀਂ ਕੰਮ ਕਰਦੇ, ਸਾਨੂੰ ਟਿੱਚਰੀ ਹੋਈਆਂ ਨੇ ਹੁਣ ਤੱਕ।
ਬਹੁਤ ਹੀ ਜ਼ਿਆਦਾ
ਜੇ ਕੋਈ ਨਵਾਂ ਮੁੰਡਾ ਮਤਲਬ ਇਹ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਹੈਗਾ ਤਾਂ ਥੋੜੀ ਜਿਹੀ ਸਾਂਭ ਸੰਭਾਲ ਬਾਰੇ ਥੋੜਾ ਦੱਸੋ ਵੀ
ਹਾਂਜੀ
ਬਾਈ।
ਕਿੰਨੀ ਕੁ ਸਾਂਭ ਸੰਭਾਲ ਹੈ ਇਹਦੀ?
ਆ ਇੱਕ ਗੱਲ ਮੈਂ ਤੁਹਾਡੀ ਵਿਚਾਲੇ ਰਹਿ ਗਈ, ਪਰ ਆਹ ਲੈਣ ਦੇ ਵਿੱਚ ਅਸੀਂ ਸਾਨੂੰ ਸਾਲ ਕੁ ਹੋਇਆ ਬੜੇ ਨੂੰ, ਪਰ ਇਹ ਕੰਮ 'ਚ ਯਾਰ ਇੰਨਾ ਠੱਗਾ ਠੋਰੀ ਹੈ। ਆ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਯਾਰ ਅਸੀਂ ਆਪ ਹੋਏ ਹਾਂ ਸ਼ਿਕਾਰ ਬਾਈ, ਕਮ ਸੇ ਕਮ ਅਸੀਂ ਨੇ ਵੀਹ ਲੱਖ ਰੁਪਇਆ ਲਾਇਆ ਬਾਈ, ਵੀਹ ਲੱਖ ਰੁਪਇਆ, ਵੀਹ ਲੱਖ 'ਚ ਪੰਜ ਲੱਖ ਰੁਪਇਆ ਅਸੀਂ ਐਕਸਟਰਾ ਦੇ ਚੁੱਕੇ, ਜਿਹੜਾ
ਜੀ। ਹੂੰ ਹੂੰ ਹੂੰ
ਬਿਨਾਂ ਮਤ।
ਬਿਲਕੁਲ ਹੀ ਫਰੀ ਦਾ ਧੋਖਾ ਧੜੀ 'ਚ।
ਤੁਹਾਡਾ ਤੁਹਾਡਾ ਕਹਿਣ ਦਾ ਭਾਵ ਇਹ ਵੀ ਵਿਚੋਲੇ ਕੱਢੋ,
ਦਸ ਹਜ਼ਾਰ ਦਸ
ਹਾਂ,
ਸਿੱਧੇ ਜਾਓ।
ਬਾਈ ਸਿੱਧਾ ਵੀ ਵਗ ਜਾ ਯਾਰ, ਲੋਕਾਂ ਦੀ ਇਹ ਨਜਾਇਜ਼ ਹੈ ਯਾਰ, ਵੀਹ ਹਜ਼ਾਰ ਦੀ ਚੀਜ਼ ਦਾ ਚਾਲੀ ਮੰਗੀ ਜਾਂਦੇ ਨੇ।
ਹਾਂ ਹਾਂ
ਆਪਾਂ ਮੈਸਾਂ ਦਾ ਕੰਮ ਕਰਿਆ ਬਾਈ, ਮੈਂ ਆਪਾਂ ਲੱਖ ਵਾਲੀ ਮੈਸ ਦਾ ਇੱਕ ਦਸ ਮੰਗ ਲੈਂਦੇ ਆ, ਆਪਾਂ ਲੱਖ 'ਚ ਦੇ ਦਿੰਦੇ ਆ, ਇਹ 'ਚ ਵੀਹ ਹਜ਼ਾਰ ਵਾਲੀ ਚੀਜ਼ ਦਾ ਪੰਜਾਹ ਮੰਗੀ ਜਾਂਦੇ ਨੇ ਯਾਰ ਬਾਈ ਯਾਰ।
ਹੂੰ
ਇਹ ਨਹੀਂ ਨਵਾਂ ਬੰਦਾ ਕੀ ਕਿੱਥੇ ਤੱਕ ਤੋੜ ਲੂਗਾ ਯਾਰ ਬਾਈ।
ਦੇਖੋ, ਸਿੱਖੋ ਦੋ ਸਾਲ ਤਿੰਨ ਸਾਲ ਫਿਰ ਉਹ ਮੰਡੀਆਂ ਤੇ ਪੂਰਾ ਸਿੱਖ ਕੇ ਫੇਰ ਲਵੇ ਲੱਗੋ ਇਹਦੇ 'ਚ ਲੱਗਣ,
ਸਾਡੇ ਬਾਈ ਵੀਹ ਲੱਖ ਚੋਂ ਪੰਦਰਾਂ ਲੱਖ ਰੁਪਏ ਐਕਸਟਰਾ, ਪੰਜ ਲੱਖ ਰੁਪਏ ਅਸੀਂ ਐਕਸਟਰਾ ਦੇ ਚੁੱਕੇ ਬਾਈ।
ਹੂੰ
ਬਾਈ ਬਹੁਤ ਵੱਡੀ ਗੱਲ ਹੈ
ਪਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਹ ਲੁੱਟਾਂ ਤੋਂ ਖੋਹਾਂ ਤੋਂ ਲੋਕਾਂ ਨੂੰ ਕਰੇਜ ਕਰਨਾ ਚਾਹੀਦਾ ਨਹੀਂ, ਇਹ ਕੰਮ ਛੇਤੀ ਖਤਮ ਹੋ ਜੂ,
ਬਾਈ,
ਖਤਮ ਹੋ ਜਾਊਗਾ ਜੇ ਇਸ ਤਰ੍ਹਾਂ ਹੋਏ
ਭਿੱਟ ਜੂ
ਬਹੁਤ ਵੱਡੀ ਗੱਲ ਹੈ ਜਿਹੜੀ ਗੱਲ ਤੁਸੀਂ ਕਰੀ ਹੈ ਨਾ।
ਬਹੁਤ ਜ਼ਿਆਦਾ।
ਅੱਜ ਦੇ ਦਿਨ ਕੋਈ ਹੋਰ ਬੰਦਾ ਹੁੰਦਾ, ਕਈ ਬੰਦੇ ਇਹੋ ਜਿਹੇ ਆ, ਉਹ ਐਂ ਕਹਿੰਦੇ ਵੀ ਅੱਜ ਆਪਾਂ ਨੂੰ ਮੌਕਾ ਮਿਲ ਗਿਆ, ਆਲ ਇੰਡੀਆ ਦੇ ਚੈਂਪੀਅਨ ਹੈ, ਗਾਲ ਵੱਢੋ,
ਹਾਂਜੀ ਹਾਂ ਨਾ
ਗੱਲ।
ਪਰ ਤੁਸੀਂ ਖਰੀ ਗੱਲ ਕਰਤੀ।
ਬਾਈ, ਆਪਾਂ ਨੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਕੰਮ ਵੀ ਅੱਗੇ ਚਲਾਉਣਾ, ਜਿੰਨਾ ਜ਼ੋਰ ਲੱਗਿਆ ਬੱਚਾ ਵੇਚਾਂਗੇ, ਅਗਲੇ ਨੂੰ ਕਵਾਂਗੇ ਮਹੀਨੇ ਤੱਕ ਵੀ ਜੇ ਤੈਨੂੰ ਕਿਸੇ ਗਵਾਂਢੀ ਵੀਰ ਭਾਈ ਨੇ ਕਹਿਤਾ ਮਹਿੰਗਾ ਹੈ, ਤਾਂ ਆਪਣਾ ਵਾਪਸੀ ਹੈ।
ਠੀਕ ਆ ਬਾਈ। ਤੇ ਦੋਸਤੋ, ਜਿਵੇਂ ਬਾਈ ਨੇ ਕਿਹਾ ਨਾ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂ
ਅੱਜ ਕੱਲ੍ਹ ਤਾਂ ਕਈਆਂ ਦੀਆਂ ਬੱਕਰੀਆਂ ਹੋ ਗਈਆਂ
ਬਾਈ ਯਾਰ, ਨਵਾਂ ਬੰਦਾ ਯਾਰ ਬਹੁਤ ਜ਼ਿਆਦਾ ਜੁੜੂ ਯਾਰ ਜੇ ਆਪਾਂ ਇਹ ਕੰਮ ਕਰਾਂਗੇ।
ਧਾਰ ਤੇ ਧਾਰ ਲਾਉਂਦੇ ਹਰੇਕ ਨੂੰ।
ਬਾਈ, ਇੱਕ ਗੱਲ ਸੱਚੀ ਦੱਸਾਂ, ਕਈਆਂ ਦੀਆਂ ਬੱਕਰੀਆਂ ਹੋ ਗਈਆਂ, ਬੰਦਿਆਂ ਦੀਆਂ ਵੱਡਿਆਂ ਦੀਆਂ ਮੱਝਾਂ ਹੋ ਗਈਆਂ, ਠੀਕ ਆ, ਗਾਈਆਂ ਹੋ ਗਈਆਂ, ਸਾਲ 'ਚ ਅੱਠ ਵਾਰੀ ਵੀ ਸੂ ਪੈਂਦੀਆਂ,
ਹਾਂਜੀ ਹਾਂ,
ਹਾਂ,
ਪਰ ਤੁਸੀਂ ਇੱਕ ਵਾਰੀ ਵੀ ਕਹਿੰਦੇ ਵੀ ਜਮਾ
ਅੱਠ ਵਾਰੀ ਵੀ ਸੂ ਜਾਂਦੀ ਹੈ।
ਸੁਣਦੀਆਂ ਨੇ।
ਤਸੱਲੀ ਨਾਲ ਗੱਲ ਕਰਾਂਗੇ।
ਹਾਂਜੀ ਹਾਂ, ਸਹੀ ਗੱਲ ਹੈ ਬਾਈ ਜੀ।
ਸਹੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਧੰਨਵਾਦ ਜੀ।